ਪਾਠ ਛੇਵਾਂ, ਕੈਂਚੀ ਤੇ ਸੂਈ। ਉਦੇਸ਼: ਆਪਣੇ ਮੂੰਹ ਮੀਆਂ ਮਿੱਠੂ ਬਣਨਾ ਅਤੇ ਦੂਜਿਆਂ ਦੀਆਂ ਬੁਰਾਈਆਂ ਬਾਰੇ ਬੋਲਣ ਦੀ ਥਾਂ ਆਪਣੀਆਂ ਕਮਜ਼ੋਰੀਆਂ ਅਤੇ ਦੂਜੇ ਦੀਆਂ ਚੰਗਿਆਈਆਂ ਦੀ ਪੜਚੋਲ ਹੀ ਸਹੀ ਜੀਵਨ ਜਾਚ ਸਿਖਾਉਂਦੀ ਹੈ। ਸੂਈ ਨੂੰ ਕੈਂਚੀ ਕਹਿੰਦੀ ਹੈ, ਥੁੜ ਜੱਗ ਨੂੰ ਮੇਰੀ ਰਹਿੰਦੀ ਹੈ। ਮੈਂ ਜੱਗ ਦੇ ਕੰਮ ਚਲਾਂਦੀ ਹਾਂ, ਨਿਤ ਫੈਸ਼ਨ ਨਵੇਂ ਬਣਾਂਦੀ ਹਾਂ। ਕੱਪੜੇ ਦੀ ਸ਼ਾਨ ਬਣਾਵਾਂ ਮੈਂ, ਜੱਗ ਨੂੰ ਸ਼ਿੰਗਾਰ ਦਿਖਾਵਾਂ ਮੈਂ। ਕੱਪੜੇ ਦਰਿਆ ਵਿੱਚ ਵਗਦੀ ਹਾਂ, ਮੱਛੀ ਜਿਉਂ ਵਾਹ ਵਾਹ ਲੱਗਦੀ ਹਾਂ। ਨੀ ਸੂਈਏ ਮੋਈਏ ਮਰੀਏ ਨੀ, ਨੱਕ ਪਾਟੋ ਪਤਲੋ ਪਰੀਏ ਨੀ, ਤੂੰ ਸ਼ਾਨ ਮੇਰੀ ਕੀ ਜਾਣੇ ਨੀ, ਵਸ ਮੇਰੇ ਸੁਘੜ ਸਿਆਣੇ ਨੀ। ਨਾ ਮੇਰੇ ਸਾਹਵੇਂ ਆਇਆ ਕਰ, ਭੁੱਲ ਕੇ ਨਾ ਮੱਥਾ ਲਾਇਆ ਕਰ। ਨੀ ਹੀਣੀ ਹਾਲਤ ਤੇਰੀ ਏ, ਪਰ ਮੇਰੀ ਸ਼ਾਨ ਉਚੇਰੀ ਏ। ਭਾਵੇਂ ਤੂੰ ਨਿਉ ਨਿਉ ਚੱਲਦੀ ਏਂ, ਬਣ ਤੀਰ ਕਲੇਜੇ ਸੱਲਦੀ ਏਂ। ਸੁਣ ਸੁਣ ਕੇ ਸੂਈ ਬੋਲ ਪਈ, ਨੀ ਕੂੜ ਨਾ ਏਡੇ ਤੋਲ ਪਈ। ਮੂੰਹ ਫੱਟੀਏ ਵੈਰ ਕਮਾਉਨੀ ਏਂ, ਮਿਲਿਆਂ ਵਿੱਚ ਫੋਟਕ ਪਾਉਨੀ ਏਂ। ਤੂੰ ਸਾਰ ਨਾ ਜਾਣੇ ਏਕੇ ਦੀ, ਪਲ ਮੌਜ ਨਾ ਮਾਣੇ ਏਕੇ ਦੀ। ਐਵੇਂ ਪਈ ਬਣ ਬਣ ਬਹਿੰਦੀ ਏਂ, ਸਭ ਕੂੜ ਜ਼ਬਾਨੋਂ ਕਹਿਨੀ ਹੈਂ। ਕੰਮ ਤੇਰਾ ਵੱਖ ਵੱਖ ਕਰਨਾ ਨੀ, ਫੁੱਟ ਪਾਣਾ ਮੂਲ ਨਾ ਡਰਨਾ ਨੀ। ਮੈਂ ਪਾਟੇ ਜੋੜ ਵਿਖਾਵਾਂ ਨੀ, ਵਿਛੜੇ ਫੜ ਗਲੇ ਲਗਾਵਾਂ ਨੀ। ਹਰ ਵੇਲੇ ਇਹ ਕੰਮ ਕਰਦੀ ਹਾਂ, ਮੇਲਣ ਵਿੱਚ ਜੰਮਦੀ ਮਰਦੀ ਹਾਂ। ਸਭ ਸੁਘੜ ਸਿਆਣੇ ਕਹਿੰਦੇ ਨੇ, ਜੋ ਮੇਲਣ ਵਿੱਚ ਖੁਸ਼ ਰਹਿੰਦੇ ਨੇ, ਰੱਬ ਆਪ ਉਸ ਨੂੰ ਮਿਲਦਾ ਏ, ਜੋ ਮੇਲੂ ਹੁੰਦਾ ਦਿਲ ਦਾ ਏ। ਕੀ ਸਿੱਖਿਆ? ਕਦੇ ਵੀ ਹੰਕਾਰੀ ਨਾ ਬਣਨਾ, ਸਦਾ ਦੂਜਿਆਂ ਦੇ ਗੁਣਾਂ ਦੀ ਤਾਰੀਫ ਕਰਨਾ, ਕਿਸੇ ਪ੍ਰਤੀ ਕਦੇ ਵੀ ਮਾੜਾ ਨਾ ਬੋਲਣਾ।